ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਅਸੀਂ ਤੁਹਾਡੇ ਨਾਲ ਇੱਕ ਮੋਟੀਵੇਸ਼ਨਲ ਸਟੋਰੀ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ ਸਫਲਤਾ ਪ੍ਰਾਪਤ ਕਰਨ ਦੇ ਲਈ ਸਿਰਫ ਰੱਬ ਤੇ ਭਰੋਸਾ ਕਰਨਾ ਹੀ ਕਾਫੀ ਹੁੰਦਾ ਹੈ, ਤੇ ਬਹੁਤ ਹੀ ਜੀ ਵਧੀਆ ਸਟੋਰੀ ਹੈ ਜੀ ਇਹ ਦੋ ਦੋਸਤਾਂ ਦੀ, ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਤੁਸੀਂ ਕਿਰਪਾ ਕਰਕੇ ਵੀਡੀਓ ਨੂੰ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸਾਂਝਾ ਕਰਿਓ। ਦੋ ਦੋਸਤ ਜੀਤ ਅਤੇ ਰਾਜ ਇੱਕ ਪਿੰਡ ਦੇ ਵਿੱਚ ਰਹਿੰਦੇ ਸਨ। ਜੀਤ ਬਹੁਤ ਧਾਰਮਿਕ ਸੀ ਅਤੇ ਰੱਬ ਵਿੱਚ ਬਹੁਤ ਵਿਸ਼ਵਾਸ ਕਰਦਾ ਸੀ, ਜਦ ਕਿ ਰਾਜ ਬਹੁਤ ਮਿਹਨਤੀ ਸੀ। ਇੱਕ ਵਾਰ ਦੋਹਾਂ ਨੇ ਮਿਲ ਕੇ ਇੱਕ-ਇੱਕ ਵਿੱਘਾ ਜ਼ਮੀਨ ਖਰੀਦੀ, ਜਿਸ ਕਾਰਨ ਉਹ ਕਾਫੀ ਫਸਲਾਂ ਉਗਾ ਕੇ ਆਪਣਾ ਘਰ ਬਣਾਉਣਾ ਚਾਹੁੰਦਾ ਸੀ। ਰਾਜ ਖੇਤ ਵਿੱਚ ਬਹੁਤ ਮਿਹਨਤ ਕਰਦਾ ਸੀ, ਪਰ ਜੀਤ ਨੇ ਕੋਈ ਕੰਮ ਨਹੀਂ ਕੀਤਾ, ਸਗੋਂ ਮੰਦਿਰ ਜਾ ਕੇ ਰੱਬ ਅੱਗੇ ਚੰਗੀ ਫਸਲ ਲਈ ਅਰਦਾਸ ਕੀਤੀ। ਐਵੇਂ ਹੀ ਸਮਾਂ ਬੀਤਦਾ ਗਿਆ। ਕੁਝ ਸਮੇਂ ਬਾਅਦ ਖੇਤ ਦੀ ਫਸਲ ਪੱਕ ਕੇ ਤਿਆਰ ਹੋ ਗਈ, ਜਿਸ ਨੂੰ ਦੋਵਾਂ ਨੇ ਬਾਜ਼ਾਰ 'ਚ ਲੈ ਕੇ ਵੇਚ ਦਿੱਤਾ ਅਤੇ ਉਹਨਾਂ ਨੂੰ ਚੰਗੇ ਪੈਸੇ ਮਿਲੇ। ਘਰ ਆਉਣ ਤੋਂ ਬਾਅਦ ਰਾਜ ਨੇ ਜੀਤ ਨੂੰ ਕਿਹਾ ਕਿ ਇਸ ਪੈਸੇ ਦਾ ਵੱਧ ਹਿੱਸਾ ਮੈਨੂੰ ਮਿਲੇਗਾ, ਕਿਉਂਕਿ ਮੈਂ ਖੇਤ ਵਿੱਚ ਬਹੁਤ ਮਿਹਨਤ ਕੀਤੀ ਹੈ। ਇਹ ਸੁਣ ਕੇ ਜੀਤ ਨੇ ਕਿਹਾ ਕਿ ਨਹੀਂ, ਮੈਨੂੰ ਤੁਹਾਡੇ ਨਾਲੋਂ ਵੱਧ ਪੈਸੇ ਦਾ ਹਿੱਸਾ ਮਿਲਣਾ ਚਾਹੀਦਾ ਹੈ, ਕਿਉਂਕਿ ਮੈਂ ਇਸ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਹੈ, ਤਾਂ ਹੀ ਸਾਨੂੰ ਚੰਗੀ ਫਸਲ ਮਿਲੀ। ਪਰਮਾਤਮਾ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੈ। ਜਦੋਂ ਇਹ ਮਾਮਲਾ ਆਪਸ ਵਿੱਚ ਹੱਲ ਨਾ ਹੋਇਆ ਤਾਂ ਦੋਵੇਂ ਪੈਸੇ ਵੰਡਣ ਲਈ ਪਿੰਡ ਦੇ ਮੁਖੀ ਕੋਲ ਪਹੁੰਚ ਗਏ। ਦੋਹਾਂ ਦੀ ਗੱਲ ਸੁਣ ਕੇ ਸਰਦਾਰ ਨੇ ਹਰ ਇੱਕ ਨੂੰ ਚੌਲਾਂ ਦੀ ਬੋਰੀ ਦਿੱਤੀ, ਜਿਸ ਵਿੱਚ ਕੰਕਰ ਮਿਲਾਏ ਹੋਏ ਸਨ। ਮੁਖੀ ਨੇ ਕਿਹਾ, ਕੱਲ੍ਹ ਸਵੇਰ ਤੱਕ ਤੁਸੀਂ ਦੋਵਾਂ ਨੇ ਇਸ ਵਿੱਚੋਂ ਚੌਲ ਤੇ ਕੰਕਰ ਵੱਖ ਕਰ ਲੈਣੇ ਹਨ ਤੇ ਫਿਰ ਮੈਂ ਫੈਸਲਾ ਕਰਾਂਗਾ ਕਿ ਇਸ ਪੈਸੇ ਦਾ ਵੱਧ ਹਿੱਸਾ ਕਿਸ ਨੂੰ ਮਿਲਣਾ ਚਾਹੀਦਾ ਹੈ। ਦੋਵੇਂ ਚੌਲਾਂ ਦੀ ਬੋਰੀ ਲੈ ਕੇ ਆਪਣੇ ਘਰ ਚਲੇ ਗਏ। ਰਾਜ ਸਾਰੀ ਰਾਤ ਜਾਗਦਾ ਰਿਹਾ ਤੇ ਚੌਲ ਤੇ ਕੰਕਰ ਅੱਡ ਕਰਦਾ, ਪਰ ਜੀਤ ਚੌਲਾਂ ਦੀ ਬੋਰੀ ਲੈ ਕੇ ਮੰਦਰ ਗਿਆ ਅਤੇ ਚੌਲਾਂ ਤੋਂ ਕੰਕਰ ਵੱਖ ਕਰਨ ਲਈ ਭਗਵਾਨ ਨੂੰ ਪ੍ਰਾਰਥਨਾ ਕੀਤੀ। ਅਗਲੀ ਸਵੇਰ ਰਾਜ ਨੇ ਚੌਲ ਅਤੇ ਕੰਕਰ ਵੱਖ ਕਰ ਲਏ ਸੀ, ਲੈ ਕੇ ਮੁਖੀ ਕੋਲ ਗਿਆ ਤੇ ਇਹ ਦੇਖ ਕੇ ਸਰਦਾਰ ਖੁਸ਼ ਹੋ ਗਿਆ। ਜੀਤ ਉਹੀ ਬੋਰੀ ਲੈ ਕੇ ਸਰਦਾਰ ਕੋਲ ਗਿਆ। ਮੁਖੀ ਨੇ ਜੀਤ ਨੂੰ ਕਿਹਾ ਕਿ ਦੱਸ, ਤੂੰ ਕਿੰਨੇ ਚੌਲ ਸਾਫ਼ ਕੀਤੇ ਹਨ? ਜੀਤ ਨੇ ਕਿਹਾ, ਮੈਨੂੰ ਭਗਵਾਨ ਤੇ ਪੂਰਾ ਭਰੋਸਾ ਹੈ ਕਿ ਸਾਰੇ ਚੌਲ ਸਾਫ਼ ਹੋ ਗਏ ਹੋਣਗੇ। ਜਦੋਂ ਬੋਰੀ ਖੋਲ੍ਹੀ ਤਾਂ ਚੌਲ ਅਤੇ ਕੰਕਰ ਉਹੀ ਸਨ।
ਮਕਾਨ ਮਾਲਕ ਨੇ ਜੀਤ ਨੂੰ ਕਿਹਾ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਤਾਂ ਰੱਬ ਵੀ ਮਦਦ ਕਰਦਾ ਹੈ। ਜੀਤ ਨੂੰ ਹੁਣ ਗੱਲ ਸਮਝ ਆ ਗਈ ਸੀ। ਇਸ ਤੋਂ ਬਾਅਦ ਜੀਤ ਨੇ ਵੀ ਰਾਜ ਵਾਂਗ ਖੇਤ ਵਿੱਚ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਇਸ ਵਾਰ ਉਸ ਦੀ ਫਸਲ ਪਹਿਲਾਂ ਨਾਲੋਂ ਚੰਗੀ ਹੋਈ। ਸਾਨੂੰ ਇਸ ਕਹਾਣੀ ਤੋਂ ਇਹ ਸਬਕ ਮਿਲਦਾ ਹੈ ਕਿ ਸਾਨੂੰ ਕਦੇ ਵੀ ਸਿਰਫ ਰੱਬ ਉੱਤੇ ਭਰੋਸਾ ਨਹੀਂ ਕਰਨਾ ਚਾਹੀਦਾ। ਸਫਲਤਾ ਪ੍ਰਾਪਤ ਕਰਨ ਲਈ ਸਾਨੂੰ ਵੀ ਸਖਤ ਮਿਹਨਤ ਕਰਨੀ ਚਾਹੀਦੀ ਹੈ, ਕਿਉਂਕਿ ਰੱਬ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ। ਸੋ ਇਹ ਸੀਗੀ ਜੀ ਅੱਜ ਦੀ ਬਹੁਤ ਹੀ ਪਿਆਰੀ ਇੱਕ ਮੋਟੀਵੇਸ਼ਨਲ ਸਟੋਰੀ ਤੇ I hope ਤੁਹਾਨੂੰ ਇਹ ਵਧੀਆ ਲੱਗੀ ਹੋਏਗੀ ਤੇ ਤੁਸੀਂ ਜ਼ਰੂਰ ਇਸ ਤੋਂ ਕੁਝ ਨਾ ਕੁਝ ਸਿੱਖਿਆ ਹੋਵੇਗਾ। ਤੇ ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਜੀ, ਤੇ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ। ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।